ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਵਿੱਚ ਚੰਦੋਆ ਸਾਹਿਬ ਚੜਾਉਣ ਵਾਲਿਆਂ ਦੀ ਵੀ 2-2 ਸਾਲ ਦੀ ਵਾਰੀ ਹੈ, 2-2 ਸਾਲ ਦੀ ਚੜਾਉਣ ਵਾਲਿਆਂ ਦੀ। ਲੈਣ ਵਾਲੇ ਤਾਂ ਬੇਅੰਤ ਨੇ, ਮਹਾਰਾਜ ਦਿੱਤੀ ਜਾਂਦਾ, ਭੰਡਾਰੇ ਭਰੀ ਜਾਂਦਾ ਸਾਡੇ, ਦੇਂਦਾ ਦੇ, ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਲੈਣ ਵਾਲੇ ਥੱਕ ਜਾਂਦੇ ਨੇ, ਪਰ ਦੇਣ ਵਾਲਾ ਪ੍ਰਮਾਤਮਾ ਕਦੀ ਨਹੀਂ ਥੱਕਦਾ, ਕਦੀ ਨਹੀਂ ਅੱਕਦਾ। ਉਹ ਸਾਡੇ ਭੰਡਾਰੇ ਭਰੀ ਜਾਂਦਾ, ਪਰ ਸਾਡੇ ਸੁਭਾਅ ਬਣ ਜਾਂਦੇ ਨੇ ਇਹੋ ਜਿਹੇ, 10 ਵਸਤੂ ਲੇ ਪਾਛੇ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ, ਏਕ ਭੀ ਨਾ ਦੇ, 10 ਭੀ ਹਿਰ ਲੇ, ਤੋ ਮੂੜਾ ਕਹੋ ਕਹਾਂ ਕਰੇ। ਬੰਦੇ ਦਾ ਸੁਭਾਅ ਹੈ, ਇੱਕ ਇੱਕ ਕਰਕੇ 10-10 ਚੀਜ਼ਾਂ ਮੰਗ ਲੈਂਦਾ, ਜਿਹੜੀ ਨਹੀਂ ਮਿਲਦੀ ਉਹਦੇ 100-100 ਬੰਦੇ ਉਲਾਮੇ ਦਿੰਦਾ ਰੱਬ ਨੂੰ। ਫਿਰ ਮਹਾਰਾਜ ਕਹਿੰਦੇ, 10 ਵਸਤੂ ਲੈ ਪਾਛੇ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਪਰ ਬੰਦਿਆ, ਜੇ ਉਹ ਤੈਨੂੰ ਇੱਕ ਵੀ ਨਾ ਦੇਵੇ ਤੇ ਕੀ ਕਰ ਲੇਗਾ? ਏਕ ਭੀ ਨਾ ਦੇ, 10 ਭੀ ਹਿਰ ਲੈ। ਹਿਰ ਕਹਿੰਦੇ ਨੇ ਵਾਪਸ ਲੈ। ਤੋ ਮੂੜਾ ਕੋ ਕਹਾਂ ਕਰੇ, ਮੂਰਖ ਬੰਦਿਆ ਫਿਰ ਕੀ ਕਰੇਗਾ? ਬਸ ਇੱਕੋ ਕੰਮ ਕਰ, ਜਿਸ ਠਾਕੁਰ ਸਿਓ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰ। ਬਸ ਨਮਸਕਾਰਾਂ ਹੀ ਕਰੀ ਚੱਲ, ਬੇਨਤੀਆਂ ਕਰੀ ਚੱਲ। ਅੱਜ ਜਦੋਂ ਸ਼ਰੀਕੇ ਵਾਲਿਆਂ ਨੇ ਇਹ ਬੋਲ ਬੋਲੇ, ਮਹਾਰਾਜ ਜੀ ਕਹਿੰਦੇ, ਤੁਸੀਂ ਕਹਿੰਦੇ ਹੋ ਜੇਠੇ ਕੋਲ ਘਰ ਨਹੀਂ। ਅੱਜ ਕਿਸੇ ਕੋਲ 10 ਤੋਲੇ ਸੋਨਾ ਹੋਵੇ, ਬੜਾ ਹੰਕਾਰ ਆ ਜਾਂਦਾ। ਕਿਸੇ ਕੋਲ 20 ਤੋਲੇ ਹੋਵੇ, ਬੜਾ ਵੱਡਾ ਹੰਕਾਰ ਬਣ ਜਾਂਦਾ। ਗੁਰਮੁਖੋ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਸੋਨੇ ਦਾ ਘਰ ਹੈ, ਸੋਨੇ ਦਾ ਘਰ। ਕਹਿਣ ਲੱਗੇ, ਤੁਸੀਂ ਕਹਿੰਦੇ ਹੋ ਰਾਮਦਾਸ ਕੋਲ ਘਰ ਨਹੀਂ, ਦੁਨੀਆ ਉੱਤੇ ਵੇਖਿਆ ਜੇ, ਇਹੋ ਜਿਹਾ ਘਰ ਕੋਈ ਨਹੀਂ ਹੋਵੇਗਾ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਵਰਗਾ। ਪਹਿਨਣ ਵਾਸਤੇ ਕੱਪੜੇ ਨਹੀਂ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਰਕਤਾਂ ਵਰਤਾਈਆਂ। ਅੱਜ ਪਿਆਰਿਓ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਪਤਾ ਨਹੀਂ ਕਿੰਨਿਆਂ ਦਾ ਨੰਗੇਣ ਢੱਕ ਰਹੇ ਨੇ। ਸੱਚੇ ਪਾਤਸ਼ਾਹ ਜੀ ਐਸੀਆਂ ਬਰਕਤਾਂ ਵਰਤਾ ਰਹੇ ਨੇ। ਸਮਾਂ ਆ ਗਿਆ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇ ਤਖਤ ਉੱਪਰ ਬਿਠਾਉਣ ਦਾ। ਗੁਰਤਾ ਗੱਦੀ ਤੇ ਸਮਾਂ ਬਣਿਆ।
ਅੱਜ ਬੀਬੀ ਦਾਨੀ ਦੇ ਘਰ ਵਾਲੇ ਦਾ ਨਾਂ ਜੋ ਭਾਈ ਰਾਮਾ ਜੀ, ਇੱਧਰ ਬੀਬੀ ਭਾਨੀ ਜੀ, ਧੰਨ ਗੁਰੂ ਰਾਮਦਾਸ ਮਹਾਰਾਜ। ਪਹਿਲਾ ਪੜਾਅ ਮੈਂ ਬੇਨਤੀ ਕੀਤੀ ਸੀ ਭਾਈ ਜੇਠਾ, ਦੂਜਾ ਪੜਾਅ ਰਾਮਦਾਸ, ਤੀਜਾ ਪੜਾਅ ਧੰਨ ਧੰਨ ਗੁਰੂ ਰਾਮਦਾਸ, ਜਿਨ ਸਿਰਿਆ ਤਿਨੈ ਸਵਾਰਿਆ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ। ਇਹ ਮਿਲਦਾ ਕਿੱਥੋਂ? ਸਭ ਕੁਝ ਮਿਲਦਾ ਕਿੱਥੋਂ? ਪਰਮੇਸ਼ਰ ਦੇ ਨਾਮ ਵਿੱਚੋਂ ਸਭ ਕੁਝ ਮਿਲਦਾ। ਸੇਵਾ ਤੇ ਸਿਮਰਨ। ਵਾਹਿਗੁਰੂ ਦਾ ਨਾਮ ਕੀ ਹੈ? ਵਾਹਿਗੁਰੂ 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 ਵਾਹਿਗੁਰੂ। ਜਪ ਲਓ ਸਾਰੇ। ਵਾਹਿਗੁਰੂ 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 ਵਾਹਿਗੁਰੂ। ਗੁਰੂ ਰਾਮਦਾਸ ਜੀ ਦੀਆਂ ਖੁਸ਼ੀਆਂ ਲੈ ਲਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਜ ਗੁਰੂ ਅਮਰਦਾਸ ਮਹਾਰਾਜ ਜੀ ਨੇ ਹੁਕਮ ਲਾਇਆ ਆਪਣੇ ਦੋਵੇਂ ਜਵਾਈਆਂ ਨੂੰ, ਦੋਵੇਂ ਦਮਾਦ ਆ। ਮਹਾਰਾਜ ਕਹਿੰਦੇ ਸਾਡੇ ਨਾ ਬਹਿਣ ਵਾਸਤੇ, ਬਾਉਲੀ ਸਾਹਿਬ ਦੀ ਸੇਵਾ ਕਰਵਾ ਰਹੇ ਸੀ, ਬੈਠਣ ਵਾਸਤੇ ਨਾ ਥੜਾ ਬਣਾਉਣਾ। ਤੇ ਹੁਕਮ ਕੀ ਲਾਇਆ ਆਪਣੇ ਦੋਵੇਂ ਜਵਾਈ ਕਿ ਵੱਖਰਾ ਵੱਖਰਾ ਥੜਾ ਬਣਾਓ, ਜਿਹੜਾ ਥੜਾ ਜਿਸ ਦਾ ਪਸੰਦ ਆਵੇਗਾ ਅਸੀਂ ਉਹਦੇ ਤੇ ਬੈਠਾ ਕਰਾਂਗੇ। ਸਵੇਰੇ ਦੱਸਿਆ ਇਹੋ ਜਿਹਾ ਥੜਾ ਚਾਹੀਦਾ। ਜਦੋਂ ਦੋਵਾਂ ਨੇ, ਇੱਧਰ ਬਾਬਾ ਰਾਮਾ ਜੀ ਤੇ ਗੁਰੂ ਰਾਮਦਾਸ ਜੀ, ਸ਼ਾਮ ਨੂੰ ਥੜੇ ਤਿਆਰ ਕੀਤੇ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਥੜੇ ਵੱਲ ਜਦੋਂ ਨਿਗਾਹ ਮਾਰੀ, ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਥੜੇ ਵਧੀਆ ਨਹੀਂ ਬਣੇ।
ਢਾਹ ਦਿੱਤੇ। ਅਗਲਾ ਦਿਨ ਫੇਰ ਆਇਆ, ਸ਼ਾਮੀ ਫਿਰ ਕਹਿ ਦਿੱਤਾ ਥੜੇ ਵਧੀਆ ਨਹੀਂ ਬਣੇ। ਕਿਸੇ ਵਿਦਵਾਨਾਂ ਨੇ 3 ਦਿਨ ਦੀ ਗੱਲ ਕੀਤੀ ਹੈ, 3 ਵਾਰ, ਕਿਸੇ ਨੇ 7 ਦਿਨ ਦੀ। ਜਦੋਂ ਅਖੀਰਲੇ ਦਿਨਾਂ ਦੀ ਵਾਰੀ ਆਈ, ਸੰਗਤਾਂ ਨੇ ਬਾਬਾ ਰਾਮਾ ਜੀ ਨੂੰ ਪੁੱਛਿਆ, ਕਿਉਂਕਿ ਗੁਰਤਾ ਗੱਦੀ ਤੇ ਤਖਤ ਦੀ ਸੇਵਾ ਦੇਣੀ ਸੀ ਮਹਾਰਾਜ ਜੀ, ਕੋਈ ਮਾੜੀ ਮੋਟੀ। ਬਾਬੇ ਰਾਮਾ ਜੀ ਨੂੰ ਜਦੋਂ ਪੁੱਛਿਆ ਸੰਗਤਾਂ ਨੇ, ਕਹਿੰਦੇ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਤੁਹਾਨੂੰ ਥੜਾ ਦੱਸ ਕੇ ਜਾਂਦੇ ਨੇ, ਇੰਨਾ ਚੌੜਾ, ਇੰਨਾ ਲੰਮਾ, ਇੰਨਾ ਉੱਚਾ ਬਣਾਉਣਾ, ਬਣਾਉਂਦੇ ਤਾਂ ਤੁਸੀਂ ਉਹਦੇ ਨਾਲ ਦਾ ਹੀ ਜੇ, ਪਰ ਮਹਾਰਾਜ ਜੀ ਸ਼ਾਮ ਨੂੰ ਕਹਿ ਦਿੰਦੇ ਨੇ ਥੜਾ ਵਧੀਆ ਨਹੀਂ ਬਣਿਆ, ਢਾਹ ਦਿੰਦੇ। ਅੱਗੋਂ ਕਹਿਣ ਲੱਗੇ, ਕਹਿੰਦੇ ਮਹਾਰਾਜ ਜੀ ਦਾ ਜਿਹੜਾ ਸਰੀਰ ਹੈ ਉਹਨਾਂ ਦਾ ਵਡੇਰਾ ਹੋ ਗਿਆ, ਬਿਰਧ ਹੋ ਗਿਆ, ਸਵੇਰੇ ਜਿਹੜੀ ਗੱਲ ਦੱਸਦੇ ਨੇ ਸ਼ਾਮ ਨੂੰ ਭੁੱਲ ਜਾਂਦੀ। ਇਹੀ ਗੱਲ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਸੰਗਤਾਂ ਨੇ ਪੁੱਛੀ। ਕਹਿੰਦੇ ਨੇ ਸਵੇਰੇ ਥੜਾ ਦੱਸ ਕੇ ਜਾਂਦੇ ਨੇ, ਜਿਹੋ ਜਿਹਾ ਦੱਸ ਕੇ ਜਾਂਦੇ ਨੇ, ਤੁਸੀਂ ਤਾਂ ਉਹੋ ਜਿਹੇ ਬਣਾਉਂਦੇ ਜੇ, ਸ਼ਾਮ ਨੂੰ ਗੁਰੂ ਅਮਰਦਾਸ ਮਹਾਰਾਜ ਜੀ ਕਹਿ ਦਿੰਦੇ ਨੇ ਥੜਾ ਵਧੀਆ ਨਹੀਂ ਬਣਿਆ, ਤੁਹਾਨੂੰ ਕ੍ਰੋਧ ਨਹੀਂ ਆਉਂਦਾ, ਤੁਹਾਨੂੰ ਗੁੱਸਾ ਨਹੀਂ ਆਉਂਦਾ? ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਥੜਾ ਢਾਹ ਦਿਓ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿਣ ਲੱਗੇ, ਮੈਨੂੰ ਬੜੀ ਖੁਸ਼ੀ ਹੁੰਦੀ ਏ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਸਵੇਰੇ ਮੈਨੂੰ ਕਹਿੰਦੇ ਨੇ ਥੜਾ ਬਣਾਓ। ਮੈਂ ਕਹਿੰਦਾ ਕਿ ਸਾਰੀ ਦੁਨੀਆ ਵਿੱਚ ਮੈਨੂੰ ਹੀ ਚੁਣਿਆ ਥੜਾ ਬਣਾਉਣ ਵਾਸਤੇ। ਮੈਨੂੰ ਬੜੀ ਖੁਸ਼ੀ ਹੁੰਦੀ ਜਦੋਂ ਕਹਿੰਦੇ ਨੇ ਥੜਾ ਬਣਾ। ਕਹਿੰਦੇ ਫਿਰ ਸ਼ਾਮ ਨੂੰ ਜਦੋਂ ਗੁਰੂ ਅਮਰਦਾਸ ਜੀ ਕਹਿੰਦੇ ਨੇ ਥੜਾ ਵਧੀਆ ਨਹੀਂ ਬਣਿਆ, ਜਦੋਂ ਆਪਣੇ ਹੱਥਾਂ ਨਾਲ ਥੜਾ ਢਾਉਂਦੇ ਨੇ ਤੇ ਤਾੜੀ ਮਾਰ ਕੇ ਹੱਸਦੇ ਨੇ, ਮੈਨੂੰ ਉਦੋਂ ਬੜੇ ਹੀ ਚੰਗੇ ਲੱਗਦੇ ਨੇ ਗੁਰੂ ਅਮਰਦਾਸ। ਧੰਨ ਗੁਰੂ ਰਾਮਦਾਸ ਜੀ ਕਹਿਣ ਲੱਗੇ, ਕਹਿੰਦੇ ਮੈਨੂੰ ਬੜੇ ਹੀ ਪ੍ਰਸੰਨ ਲੱਗਦੇ ਨੇ, ਮੈਨੂੰ ਬੜੇ ਹੀ ਚੰਗੇ ਲੱਗਦੇ ਨੇ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਥੜਾ ਢਾਉਂਦੇ ਨੇ। ਫਿਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਫਿਰ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਬੁਲਾਇਆ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਫਿਰ ਇਸ਼ਨਾਨ ਕਰਵਾ ਕੇ, ਸੋਹਣੇ ਬਸਤਰ ਪਹਿਨਾ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇ ਤਖਤ ਉੱਪਰ ਬਿਠਾ ਦਿੱਤਾ। ਮੈਂ ਪਹਿਲਾਂ ਬੇਨਤੀ ਕੀਤੀ ਸੀ, ਸਭ ਬਿਧ ਮਾਨਿਓ ਮਨ ਤਬ ਹੀ ਭਇਓ ਪ੍ਰਸੰਨ, ਰਾਜ ਜੋਗ ਤਖਤ ਦੀਨ ਗੁਰੂ ਰਾਮਦਾਸ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਤਖਤਾਂ ਦੇ ਮਾਲਕ ਬਣਾ ਦਿੱਤਾ, ਤਖਤਾਂ ਦੀਆਂ ਵਡਿਆਈਆਂ ਦੇ ਦਿੱਤੀਆਂ। ਪਹਿਲਾ ਸੀ ਭਾਈ ਜੇਠਾ, ਫਿਰ ਰਾਮਦਾਸ, ਫਿਰ ਧੰਨ ਧੰਨ ਗੁਰੂ ਰਾਮਦਾਸ। ਅੱਜ ਗੁਰੂ ਰਾਮਦਾਸ ਮਹਾਰਾਜ ਜੀ ਧੰਨ ਧੰਨ ਬਣ ਗਏ, ਜਿਨ੍ਹਾਂ ਦਾ ਅੱਜ ਆਪਾਂ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਅੰਦਰ ਜੁੜ ਬੈਠੇ ਹਾਂ।